ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀ ਵੀਡੀਓ ਦੇ ਵਿੱਚ ਅਸੀਂ ਬਾਬਾ ਬਲਵੰਤ ਜੀ ਦੀ ਰਚਨਾ ਤਰੱਕੀ ਨੂੰ ਪੜ੍ਹ ਚੁੱਕੇ ਹਾਂ। ਇਸ ਵੀਡੀਓ ਦੇ ਵਿੱਚ ਅਸੀਂ ਬਾਬਾ ਬਲਵੰਤ ਜੀ ਦੀ ਦੂਸਰੀ ਰਚਨਾ ਦੁਨੀਆ ਨੂੰ ਪੜ੍ਹਨ ਜਾ ਰਹੇ ਹਾਂ। ਸੋ ਇਸ ਰਚਨਾ ਦੇ ਵਿੱਚ ਕਵੀ ਨੇ ਦੁਨੀਆ ਦੇ ਬਾਰੇ ਜਿਹੜਾ ਹੈਗਾ ਆਪਣੇ ਵਿਚਾਰ ਸਾਂਝੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਦੁਨੀਆ ਮਾਇਆ ਜਾਂ ਕੂੜ ਨਹੀਂ, ਨਾ ਹੀ ਨਾਸ਼ਮਾਨ ਹੈ, ਸਗੋਂ ਇਹ ਹਕੀਕਤ ਹੈ। ਪਦਾਰਥਿਕ ਪਸਾਰੇ ਦੇ ਵਿੱਚ ਜੋ ਅਸਲੀ ਸੱਚ ਹੈ, ਤਬਦੀਲੀ ਜਿਹੜੀ ਹੈ ਉਹ ਹਰ ਸਮੇਂ ਜਾਰੀ ਰਹਿੰਦੀ ਹੈ। ਤੇ ਆਓ ਪੜ੍ਹਦੇ ਹਾਂ ਉਹਨਾਂ ਦੀ ਰਚਨਾ ਦੁਨੀਆ। ਕੋਈ ਮਾਣ ਕੇ ਇਸ ਦੁਨੀਆ ਦੇ ਦੁੱਖ ਸੁੱਖ ਗਿਆ ਕਹਿ ਕੇ ਆਖਰ ਕੀ ਸੁਪਨਾ ਹੈ ਦੁਨੀਆ। ਕਲਪਨਾ ਦਾ ਰੋਣਾ ਤੜਪਣਾ ਹੈ ਦੁਨੀਆ। ਕਵੀ ਕਹਿੰਦਾ ਹੈ ਕਿ ਕੋਈ ਕਈ ਆਪਣੀ ਸਾਰੀ ਉਮਰ ਜਿਹੜੀ ਹੈ ਦੁਨੀਆ ਦੇ ਦੁੱਖ ਤੇ ਸੁੱਖ ਮਾਣ ਕੇ ਆਖਿਰ ਨੂੰ ਇਹ ਕਹਿ ਕੇ ਗਿਆ ਕਿ ਦੁਨੀਆ ਜਿਹੜੀ ਹੈ ਉਹ ਇੱਕ ਸੁਪਨਾ ਹੈ। ਕਲਪਨਾ ਦਾ ਰੋਣਾ ਤੜਪਣਾ ਹੈ ਦੁਨੀਆ। ਇਹ ਕਲਪਨਾ ਦਾ ਇੱਕ ਰੋਣਾ ਤੇ ਤੜਫਣਾ ਜਿਹੜਾ ਹੈ ਉਹ ਦੁਨੀਆ ਹੈ। ਉਹ ਖਾਂਦਾ ਰਿਹਾ ਧਰਤ ਦਾ ਅੰਨ ਦਾਣਾ, ਰਿਹਾ ਧਰਤ ਤੇ ਹੀ ਉਹ ਵਸਦਾ ਸਿਆਣਾ। ਕਿ ਉਹ ਜੋ ਕਹਿ ਕੇ ਗਿਆ ਵਿਅਕਤੀ, ਉਹ ਸਾਰੀ ਉਮਰ ਧਰਤ ਦਾ ਅੰਨ ਦਾਣਾ ਖਾਂਦਾ ਰਿਹਾ, ਰਿਹਾ ਜ਼ਿੰਦਾ ਦੁਨੀਆ ਦਾ ਹੀ ਪੀ ਕੇ ਪਾਣੀ, ਤੇ ਪੀ ਕੇ ਪਾਣੀ ਜਿਹੜਾ ਹੈਗਾ ਉਹ ਇਸ ਧਰਤੀ ਤੇ ਹੀ ਜਿਹੜਾ ਹੈਗਾ ਉਹ ਵਸਦਾ ਰਿਹਾ। ਰਿਹਾ ਧਰਤ ਤੇ ਹੀ ਉਹ ਵਸਦਾ ਸਿਆਣਾ। ਉਹ ਸਿਆਣਾ ਜਿਹੜਾ ਹੈਗਾ ਉਹ ਧਰਤ ਤੇ ਹੀ ਵਸਦਾ ਰਿਹਾ, ਧਰਤੀ ਦਾ ਜਿਹੜਾ ਹੈਗਾ ਉਹ ਪਾਣੀ ਪੀ ਕੇ। ਬਣੇ ਉਸ ਦੇ ਆਪਣੇ ਵੀ ਇਹ ਜਗਤ ਪ੍ਰਾਣੀ। ਇਹ ਸੰਸਾਰ ਦੇ ਪ੍ਰਾਣੀ ਜਿਹੜੇ ਆ ਉਸ ਦੇ ਆਪਣੇ ਬਣੇ। ਕਿਵੇਂ ਸਮਝੀਏ ਜਗ ਧੂੰਆਂ ਹੀ ਧੂੰਆਂ ਹੈ, ਕੋਈ ਆਖਦਾ ਹੈ ਇਹ ਧੂੰਆਂ ਹੈ ਦੁਨੀਆ। ਕੀ ਕਹਿੰਦਾ ਕਿ ਕਿਵੇਂ ਜਿਹੜਾ ਹੈਗਾ ਉਹ ਸਮਝ ਲਈਏ ਕਿ ਦੁਨੀਆ ਜਿਹੜੀ ਹੈ ਹਕੀਕਤ ਵਿੱਚ ਕੁਝ ਨਹੀਂ ਕਿ ਕਿ ਸਗੋਂ ਇੱਕ ਇਹ ਧੂੰਆਂ ਹੈ। ਕੋਈ ਕਹਿ ਗਿਆ ਕਲਪਨਾ ਹੈ ਦੁਨੀਆ, ਕਿ ਕੋਈ ਕਹਿੰਦਾ ਕਿ ਜਿਹੜੀ ਹੈ ਦੁਨੀਆ ਜਿਹੜੀ ਹੈ ਉਹ ਇੱਕ ਕਲਪਨਾ ਜਿਹੜੀ ਹੈ ਉਹੀ ਹੈ। ਕੋਈ ਧਰਤ ਮਾਤਾ ਤੇ ਸੌ ਸਾਲ ਜੀ ਕੇ ਦਰਖਤਾਂ ਦੇ ਫਲ, ਸ਼ਹਿਦ ਤੇ ਸੀਰ ਪੀ ਕੇ। ਸੀਰ ਭਾਵ ਦੁੱਧ। ਕਹਿੰਦਾ ਕਿ ਕੋਈ ਧਰਤੀ ਦੇ ਉੱਪਰ ਧਰਤੀ ਦੇ ਉੱਪਰ ਸੌ ਸਾਲ ਜੀ ਕੇ ਜਿਉਂਦਾ ਰਿਹਾ ਤੇ ਧਰਤੀ ਦੇ ਉੱਪਰ ਜੋ ਦਰਖਤ ਨੇ ਉਹਨਾਂ ਦੇ ਫਲ, ਸ਼ਹਿਦ ਤੇ ਸੀਰ, ਸੀਰ ਭਾਵ ਦੁੱਧ ਜਿਹੜਾ ਹੈਗਾ ਉਹ ਪੀਂਦਾ ਰਿਹਾ। ਕਲਮ ਤੇ ਸਿਆਹੀ ਪ੍ਰਿਥਵੀ ਤੋਂ ਲੈ ਕੇ, ਭਾਵ ਧਰਤੀ ਤੋਂ ਲੈ ਕੇ ਕਲਮ ਤੇ ਸਿਆਹੀ, ਤੇ ਫਿਰ ਦੁਨੀਆ ਪ੍ਰਿਥਵੀ ਤੋਂ ਲੈ ਕੇ ਗਿਆ ਫੇਰ ਦੁਨੀਆ ਨੂੰ ਲਿਖ ਤੇ ਕਹਿ ਕੇ, ਇਹ ਝੂਠੀ ਹੈ ਦੁਨੀਆ, ਕੋਈ ਦਿਨ ਦੀ ਦੁਨੀਆ। ਤੇ ਫਿਰ ਜਿਹੜਾ ਹੈਗਾ ਉਹ ਲਿਖ ਕੇ ਗਿਆ, ਕੀ ਕਹਿੰਦਾ ਕਿ ਇਹ ਦੁਨੀਆ ਜਿਹੜੀ ਹੈ ਕੁਝ ਪਲ ਦੀ ਹੈ, ਕੁਝ ਛਿਨ ਦੀ ਹੈ, ਇਹ ਦੁਨੀਆ ਜਿਹੜੀ ਹੈ ਇਹ ਝੂਠੀ ਹੈ, ਜਿਹੜੀ ਕੁਝ ਦਿਨ ਲਈ ਇਹ ਦੁਨੀਆ ਜਿਹੜੀ ਹੈ ਉਹ ਪ੍ਰਾਹੁਣੀ ਹੈ। ਸਦਾ ਇਸ ਦੁਨੀਆ ਦੇ ਆਨੰਦ ਲੈ ਕੇ ਕੋਈ ਕਹਿ ਗਿਆ ਇੱਕ ਸਾਇਆ ਹੈ ਦੁਨੀਆ। ਕਿ ਦੁਨੀਆ ਦਾ ਸਾਰਾ ਆਨੰਦ ਮਾਣਦਾ ਹੋਇਆ ਕਹਿ ਗਿਆ ਕਿ ਦੁਨੀਆ ਕੀ ਹੈ? ਇੱਕ ਛਾਇਆ ਜਿਹੜਾ ਹੈਗਾ, ਇੱਕ ਪਰਛਾਵਾਂ ਜਿਹੜਾ ਹੈਗਾ ਹੈ ਦੁਨੀਆ। ਕੋਈ ਯਾਦਗਾਰਾਂ ਜਗਤ ਤੇ ਬਣਾ ਕੇ ਕੋਈ ਕਹਿ ਗਿਆ ਸਿਰਫ ਮਾਇਆ ਹੈ ਦੁਨੀਆ। ਤੇ ਆਪਣੀਆਂ ਯਾਦਗਾਰਾਂ, ਅਨੇਕਾਂ ਹੀ ਯਾਦਗਾਰਾਂ ਦੁਨੀਆ ਦੇ ਜਗਤ ਦੇ ਉੱਪਰ ਬਣਾ ਕੇ ਤੇ ਇਹ ਕਹਿ ਗਿਆ ਕਿ ਸਿਰਫ ਦੁਨੀਆ ਕੀ ਹੈ? ਸਿਰਫ ਮਾਇਆ ਜਿਹੜੀ ਹੈ ਉਹ ਹੈ ਦੁਨੀਆ। ਅਸਲ ਹੋਰ ਹੈ, ਇੱਕ ਧੋਖਾ ਹੈ ਦੁਨੀਆ। ਕੀ ਕਹਿੰਦਾ ਕਿ ਅਸਲੀ ਜਿਹੜਾ ਹੈਗਾ ਉਹ ਦੁਨੀਆ ਹੋਰ ਹੈ। ਉਹ ਕੀ ਹੈ? ਉਹ ਧੋਖਾ ਹੈ ਦੁਨੀਆ। ਕੋਈ ਕਹਿ ਗਿਆ ਵਾ ਦਾ ਝੋਕਾ ਹੈ ਦੁਨੀਆ। ਵਾ ਭਾਵ ਹਵਾ, ਕਿ ਹਵਾ ਦਾ ਝੋਕਾ ਜਿਹੜਾ ਹੈਗਾ ਉਹ ਹੈ ਦੁਨੀਆ। ਹਜ਼ਾਰਾਂ ਹੀ ਸਾਲਾਂ ਤੋਂ ਇਹ ਕਹਿਣ ਵਾਲੇ ਕਈ ਤੁਰ ਗਏ, ਪਰ ਇਹ ਬਾਕੀ ਹੈ ਦੁਨੀਆ। ਕਿ ਹਜ਼ਾਰਾਂ ਸਾਲਾਂ ਤੋਂ ਦੁਨੀਆ ਨੂੰ ਨਾਸ਼ਮਾਨ ਕਹਿਣ ਵਾਲੇ ਜਿਹੜੇ ਆ ਉਹ ਦੁਨੀਆ ਤੋਂ ਤੁਰ ਗਏ ਨੇ, ਭਾਵ ਚਲੇ ਗਏ ਨੇ, ਦੁਨੀਆ ਤੋਂ ਜਿਹੜਾ ਹੈਗਾ ਉਹ ਕੂਚ ਕਰ ਗਏ ਨੇ, ਪਰ ਦੁਨੀਆ ਜਿਹੜੀ ਹੈ ਉਹ ਅਜੇ ਵੀ ਕਾਇਮ ਹੈ। ਉਹ ਤੱਤਾਂ ਦੀ ਕੁਝ ਅਸਲੀਅਤ ਹੀ ਨਾ ਸਮਝੇ, ਭਾਵ ਉਹ ਉਹ ਤੱਤਾਂ ਦੀ ਜਿਹੜੀ ਹੈ ਉਹ ਅਸਲੀਅਤ ਜਿਹੜੀ ਹੈਗੀ, ਸੱਚਾਈ ਜਿਹੜੀ ਹੈ ਉਹ ਨਹੀਂ ਸਮਝ ਰਿਹਾ। ਜੋ ਕਹਿੰਦੇ ਰਹੇ ਫਾਨੀ ਖਾਕੀ ਹੈ ਦੁਨੀਆ। ਫਾਨੀ ਭਾਵ ਨਾਸ਼ਮਾਨ, ਖਾਕੀ ਭਾਵ ਮਿੱਟੀ, ਜਾਂ ਇਹਨੂੰ ਵੀ ਨਾਸ਼ਮਾਨ ਹੀ ਆਪਾਂ ਕਹਿ ਸਕਦੇ ਹਾਂ।
ਕਿ ਜਿਹੜੇ ਕਹਿੰਦੇ ਰਹੇ ਕਿ ਦੁਨੀਆ ਜਿਹੜੀ ਹੈ ਉਹ ਕੀ ਹੈ? ਉਹ ਨਾਸ਼ਮਾਨ ਹੈ, ਦੁਨੀਆ ਜਿਹੜੀ ਹੈ ਉਹ ਮਿੱਟੀ ਹੈ। ਬੜੇ ਪੇਚ ਖਾ ਖਾ ਕੇ ਚੱਲਦੀ ਹੈ ਦੁਨੀਆ। ਇਹ ਦੁਨੀਆ ਜਿਹੜੀ ਹੈ ਉਹ ਬਹੁਤ ਹੀ ਪੇਚ ਬਲ ਬਲੰਗੇ ਖਾ ਖਾ ਕੇ ਜਿਹੜਾ ਹੈਗਾ, ਪਾ ਪਾ ਕੇ ਜਿਹੜਾ ਹੈਗਾ ਉਹ ਚੱਲਦੀ ਹੈ। ਇਹ ਮਰਦੀ ਨਹੀਂ ਪਰ ਬਦਲਦੀ ਹੈ ਦੁਨੀਆ। ਇਹ ਦੁਨੀਆ ਜਿਹੜੀ ਹੈ ਉਹ ਮਰਦੀ ਨਹੀਂ, ਸਿਰਫ ਕੀ ਹੁੰਦਾ ਵਾ? ਬਦਲਾਵ ਹੁੰਦਾ, ਬਦਲ ਰਹੀ ਹੈ। ਹੈ ਬਦਲੀ ਦਾ ਦਿਨ ਜ਼ਿੰਦਗੀ ਦਾ ਸਵੇਰਾ। ਕੀ ਕਹਿੰਦਾ ਕਿ ਇਸ ਦੁਨੀਆ ਦੇ ਉੱਤੇ ਬਦਲੀ ਦਾ ਦਿਨ ਕੀ ਆ? ਜ਼ਿੰਦਗੀ ਦਾ ਨਵਾਂ ਸਵੇਰਾ। ਨਹੀਂ ਮੌਤ ਦਾ ਜਗਤ ਜੀਵਨ ਹਨੇਰਾ। ਕਿ ਇਹ ਜਿਹੜਾ ਹੈਗਾ ਜਗਤ ਹੈ ਉਹ ਉਹ ਜੀਵਨ ਦੇ ਉੱਤੇ ਆਉਣ ਵਾਲੀ ਮੌਤ ਦੇ ਲਈ ਜਿਹੜਾ ਹੈਗਾ ਕੀ ਹੈ? ਹਨੇਰਾ। ਭਾਵ ਮੌਤ ਜਿਹੜੀ ਹੈ, ਜ਼ਿੰਦਗੀ ਦਾ ਅੰਤ ਜਿਹੜਾ ਹੈਗਾ ਉਹ ਕੀ ਹੈ? ਜ਼ਿੰਦਗੀ ਦਾ ਜਿਹੜਾ ਹੈਗਾ ਉਹ ਅੰਤ ਹੈ। ਨਹੀਂ ਨਹੀਂ ਮੌਤ ਦਾ ਜਗਤ ਜੀਵਨ ਹਨੇਰਾ, ਜਿਹੜਾ ਹੈ ਜ਼ਿੰਦਗੀ ਦਾ ਕਹਿੰਦਾ ਅੰਤ ਨਹੀਂ ਜਗਤ ਦੇ ਵਿੱਚ। ਜਗਤ ਕੁਝ ਨਹੀਂ ਇਹ ਸ਼ਬਦ ਕਹਿਣ ਵਾਲਾ, ਪੈਗੰਬਰ ਜਾਂ ਹੋਵੇ ਕੋਈ ਅੱਲਾ ਤਾਲਾ। ਕੋਈ ਪੀਰ ਹੋਵੇ ਕਿ ਅਵਤਾਰ ਹੋਵੇ, ਰਿਸ਼ੀ ਹੋਵੇ ਭਾਵੇਂ ਕਲਾਕਾਰ ਹੋਵੇ। ਕਹਿੰਦਾ ਜਗਤ ਕੁਝ ਨਹੀਂ ਇਹ ਸ਼ਬਦ ਕਹਿਣ ਵਾਲਾ, ਕਿ ਸੰਸਾਰ ਜਿਹੜਾ ਹੈਗਾ ਉਹ ਕੁਝ ਨਹੀਂ, ਇਹ ਸ਼ਬਦ ਨੂੰ ਜਿਹੜਾ ਹੈਗਾ ਉਹ ਕਹਿਣ ਵਾਲਾ। ਪੈਗੰਬਰ ਜਾਂ ਹੋਵੇ ਕੋਈ ਅੱਲਾ ਤਾਲਾ, ਕੋਈ ਪੈਗੰਬਰ ਹੋਵੇ ਜਾਂ ਰੱਬ ਆਪ ਹੋਵੇ ਜਾਂ ਕੋਈ ਪੀਰ ਹੋਵੇ ਜਾਂ ਕੋਈ ਜਿਹੜਾ ਹੈਗਾ ਉਹ ਅਵਤਾਰ ਹੋਵੇ। ਰਿਸ਼ੀ ਹੋਵੇ ਭਾਵੇਂ ਕਲਾਕਾਰ ਹੋਵੇ, ਰਿਸ਼ੀ ਹੋਵੇ ਜਾਂ ਕਲਾਕਾਰ ਹੋਵੇ। ਉਹ ਅਣਜਾਣੇ ਜਾਣੇ ਹੈ ਸ਼ਾਹਾਂ ਦਾ ਸਾਥੀ, ਗਰੀਬੀ ਗੁਲਾਮੀ ਵਧੀ ਇਸ ਤੋਂ ਹੀ। ਕੀ ਕਹਿੰਦਾ ਕਿ ਉਹ ਜਾਣੇ ਅਣਜਾਣੇ ਸ਼ਾਹਾਂ ਦਾ ਸਾਥੀ, ਭਾਵ ਬਾਦਸ਼ਾਹ ਦਾ ਜਿਹੜਾ ਹੈਗਾ ਉਹ ਸ਼ਾਹਾਂ ਦਾ, ਜਿਹੜੇ ਲੁੱਟ ਨੇ ਲੁਟੇਰੇ ਨੇ, ਉਹਨਾਂ ਦਾ ਸਾਥੀ ਹੋਵੇ। ਗਰੀਬੀ ਗੁਲਾਮੀ ਵਧੀ ਇਸ ਤੋਂ ਹੀ, ਕਿ ਸੰਸਾਰ ਉੱਤੇ ਗਰੀਬੀ ਤੇ ਗੁਲਾਮੀ ਜਿਹੜੀ ਹੈ ਉਹ ਇਹਨਾਂ ਕਰਕੇ ਹੀ ਜਿਹੜੀ ਹੈਗੀ ਉਹ ਵਧੀ ਹੈ। ਹਕੀਕਤ ਹੈ ਦੁਨੀਆ, ਸੱਚਾਈ ਹੈ ਦੁਨੀਆ। ਹਕੀਕਤ ਭਾਵ ਅਸਲੀਅਤ, ਸੱਚਾਈ। ਕਹਿੰਦਾ ਹਕੀਕਤ ਹੈ ਦੁਨੀਆ, ਸੱਚਾਈ ਹੈ ਦੁਨੀਆ। ਦੁਨੀਆ ਜਿਹੜੀ ਹੈ ਉਹ ਹਕੀਕਤ ਹੈ, ਇੱਕ ਇੱਕ ਸੱਚਾਈ ਹੈ। ਮਨੁੱਖਾਂ ਦੀ ਮਿਹਨਤ ਤੇ ਜੀਵਨ ਦੀ ਚਾਹ ਨੂੰ ਸਗੋਂ ਹੋਰ ਸੋਹਣੀ ਬਣਾਈ ਹੈ ਦੁਨੀਆ। ਕਿ ਇਸ ਮਨੁੱਖਾਂ ਦੀ ਮਿਹਨਤ ਤੇ ਜੀਵਨ ਦੀ ਇੱਛਾ ਨੇ ਕੀ ਕੀਤਾ ਵਾ? ਦੁਨੀਆ ਨੂੰ ਹੋਰ ਵੀ ਸੋਹਣੀ ਬਣਾ ਦਿੱਤਾ ਹੈ। ਹਕੀਕਤ ਹੈ ਸੂਰਜ ਹਕੀਕਤ ਹੈ ਪਾਣੀ। ਪਾਣੀ ਤੇ ਸੂਰਜ ਜਿਹੜਾ ਹੈਗਾ ਉਹ ਹਕੀਕਤ ਹੈ। ਹਕੀਕਤ ਹੈ ਮਾਦੇ ਦੀ ਹਰਕਤ ਰਵਾਨੀ। ਹਕੀਕਤ ਹੈ ਮਾਦੇ ਦੀ ਹਰਕਤ ਰਵਾਨੀ, ਕਿ ਪਦਾਰਥ ਦੇ ਵਿੱਚ ਜਿਹੜੀ ਹਰਕਤ ਚੱਲ ਰਹੀ ਹੈ, ਉਹ ਜਿਹੜੀ ਉਹ ਹਕੀਕਤ ਹੈ। ਖੇਤਾਂ ਦਾ ਕੱਟਣਾ ਉਗਾਉਣਾ, ਖੇਤਾਂ ਦਾ ਵਿੱਚ ਤਬਦੀਲੀ ਜਿਹੜੀ ਹੈ ਉਹ ਵੀ ਹਕੀਕਤ ਹੈ, ਉਗਾਉਣਾ ਤੇ ਕੱਟਣਾ। ਹੈ ਮਾਦਾ ਤੇ ਮਾਦੇ ਦੀ ਹਰਕਤ ਅਨਾਦੀ। ਮਾਦਾ ਭਾਵ ਪਦਾਰਥ ਨੂੰ ਕਿਹਾ ਗਿਆ। ਕੀ ਹੈ ਕਿ ਇਹ ਜਿਹੜੀ ਹੈ ਉਹ ਹੈ ਮਾਦਾ, ਮਾਦਾ ਭਾਵ ਪਦਾਰਥ, ਤੇ ਮਾਦੇ ਦੀ ਹਰਕਤ ਜਿਹੜੀ ਹੈ ਉਹ ਵੀ ਹਕੀਕਤ ਹੈ। ਅਕਲ, ਰੂਹ, ਮਨੁੱਖ ਸਭ ਨੇ ਇਸ ਦੀ ਆਬਾਦੀ। ਅਕਲ, ਰੂਹ, ਮਨੁੱਖ ਸਭ ਇਹਦੀ ਜਿਹੜੀ ਹੈਗੀ ਉਹ ਆਬਾਦੀ ਨੇ। ਨਾ ਸੁਪਨਾ ਨਾ ਕੋਈ ਰਵਾਨੀ ਹੈ ਦੁਨੀਆ। ਇਹ ਜਿਹੜਾ ਹੈਗਾ ਦੁਨੀਆ, ਉਹ ਨਾ ਜਿਹੜਾ ਹੈਗਾ ਉਹ ਕੋਈ ਜਿਹੜਾ ਹੈਗਾ ਸੁਪਨਾ ਹੈ, ਨਾ ਜਿਹੜਾ ਹੈਗਾ ਉਹ ਹਵਾਈ ਹੈ, ਨਾ ਹਵਾਈ ਹੈ ਦੁਨੀਆ, ਨਾ ਧੋਖਾ ਹੈ ਨਾ ਕੋਈ ਬੁਰਾਈ ਹੈ ਦੁਨੀਆ। ਨਾ ਇਹ ਧੋਖਾ ਨਾ ਬੁਰਾਈ ਹੈ, ਸਗੋਂ ਹਕੀਕਤ ਹੈ ਦੁਨੀਆ, ਸੱਚਾਈ ਹੈ ਦੁਨੀਆ। ਸਗੋਂ ਜਿਹੜੀ ਦੁਨੀਆ ਵਾ ਉਹ ਹਕੀਕਤ ਹੈ ਅਤੇ ਅਤੇ ਇਹ ਸੱਚਾਈ ਹੈ। ਹੈ ਮਾਦਾ ਤੇ ਮਾਦੇ ਦੀ ਹਰਕਤ ਅਨਾਦੀ। ਅਨਾਦੀ ਜਿਹੜਾ ਹੈਗਾ ਕਿ ਤਬ ਅਨੰਤ ਜਿਹੜੀ ਹੈਗੀ ਆ ਕਿ ਪਦਾਰਥ ਤੇ ਉਹਦੇ ਵਿੱਚ ਜਿਹੜੀ ਹਰਕਤ ਹੈ ਉਹ ਵੀ ਇਹਦੇ ਵਿੱਚ ਤਬਦੀਲੀ ਕਰਕੇ ਹੀ ਹੁੰਦੀ ਹੈ। ਅਕਲ ਤੇ ਰੂਹ, ਮਨੁੱਖ ਸਭ ਦੀ ਇਹਦੀ ਆਬਾਦੀ ਦੇ ਜਿਹੜੇ ਹੈਗੇ ਨੇ ਉਹ ਅੰਗ ਨੇ। ਨਾ ਕੋਈ ਸੁਪਨਾ ਨਾ ਹਵਾਈ ਜਿਹੜੀ ਹੈਗੀ ਉਹ ਹੈ। ਇਹ ਜਿਹੜਾ ਹੈਗਾ ਇਹ ਨਾ ਧੋਖਾ ਨਾ ਕੋਈ ਬੁਰਾਈ ਹੈ। ਦੁਨੀਆ ਜਿਹੜੀ ਹੈ ਉਹ ਇਹ ਹਕੀਕਤ ਹੈ, ਇਹ ਜਿਹੜੀ ਆ ਉਹ ਸੱਚਾਈ ਹੈ।